ਕੰਡਕਟਰ ਨਾਲ ਬਹਿਸਬਾਜ਼ੀ ਹੁੰਦੀ ਹੈ ਤਾਂ ਜਿਸ ਤੋਂ ਬਾਅਦ ਪੁਲਿਸ ਦੇ ਵੀ ਐਂਟਰੀ ਹੋ ਜਾਂਦੀ ਹੈ। ਹਾਲਾਂਕਿ ਇਹ ਸਾਰਾ ਕੁਝ ਕਿਉਂ ਹੋਇਆ, ਇਸ ਪੂਰੇ ਵਿਸ਼ੇ 'ਤੇ ਗੱਲਬਾਤ ਕਰਨ ਲਈ ਸਾਡੇ ਨਾਲ ਸਾਡੇ ਸਹਿਯੋਗੀ, ਸਾਡੇ ਸੀਨੀਅਰ ਪੱਤਰਕਾਰ ਜੁੜੇ ਖਰੜ ਤੋਂ ਸੰਜੀਵ ਸ਼ਰਮਾ ਜੀ, ਉਹਨਾਂ ਕਰਦੇ ਹਾਂ ਗੱਲਬਾਤ। ਸਿੱਧਾ ਚੱਲਦੇ ਹਾਂ ਆਪਾਂ ਸੰਜੀਵ ਸ਼ਰਮਾ ਜੀ ਕੋਲ। ਸੰਜੀਵ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਇੱਕ ਦੇਖੋ, ਕੋਈ ਪਹਿਲਾ ਰੋਲਾ ਨਹੀਂ ਹੈ, ਇਹ ਦੁਬਾਰਾ ਇੱਕ ਹੋਰ ਨਵਾਂ ਰੋਲਾ ਆ ਗਿਆ ਬੱਸ ਕੰਡਕਟਰ ਦਾ, ਯਾਨੀ ਕਿ ਬਹੁਤ ਰੋਲਾ ਪਿਆ, ਔਰਤਾਂ ਨਾਲ ਪੰਗਾ ਪਿਆ ਤੇ ਜਿਸ ਤੋਂ ਬਾਅਦ ਪੁਲਿਸ ਨੂੰ ਅੰਦਰ ਆਉਣਾ ਪਿਆ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਇਹ ਪਹਿਲਾ ਰੌਲਾ ਤੇ ਪਹਿਲਾ ਪੰਗਾ ਨਹੀਂ ਜੀ ਹੈ।
ਜੀ।
ਇਹ ਸਭ ਤੋਂ ਬੜਾ ਰੌਲਾ ਤੇ ਪੰਗਾ ਤਾਂ ਸਰਕਾਰਾਂ ਨੇ ਪਵਾਇਆ ਹੋਇਆ ਜੀ।
ਜੀ ਜੀ।
ਦੇਖੋ, ਇਸ ਤਾਂ ਚੈਨਲ ਤੇ ਬਹੁਤ ਵਾਰ ਕਿਹਾ ਵੀ ਜਿਹੜਾ ਇਹ ਕੋਈ ਫ੍ਰੀ ਦੀ ਸਕੀਮ ਹੁੰਦੀ ਹੈ ਲੋਕਾਂ ਵਾਸਤੇ, ਪਬਲਿਕ ਵਾਸਤੇ, ਉਹ ਕੋਈ ਸਿਸਟਮ 'ਚ ਹੋਣੀ ਚਾਹੀਦੀ ਹੈ ਜੀ।
ਜੀ, ਸਹੀ ਗੱਲ ਹੈ,
ਕੋਈ ਵੀ ਸਰਕਾਰ ਸਕੀਮ ਦਿੰਦੀ ਹੈ, ਚਾਹੇ ਸੈਂਟਰ ਸਰਕਾਰ ਦੇ ਦੇਵੇ ਜੀ, ਚਾਹੇ ਸੂਬਾ ਸਰਕਾਰ ਦੇ ਦੇਵੇ, ਉਹ ਸਿਸਟਮ ਤੋਂ ਬਾਹਰ ਹੋ ਜਾਂਦੀ ਹੈ ਜੀ।
ਸਹੀ ਗੱਲ।
ਉਹਦੇ ਦੜਾ ਸੱਟਾ ਕਰ ਦਿੱਤਾ ਜਾਂਦਾ ਹੈ ਜੀ।
ਹਾਂ।
ਜਦੋਂ ਦੜਾ ਸੱਟਾ ਹੋ ਜਾਂਦਾ, ਉਹਦੇ ਵਿੱਚ ਜਿਹੜੇ ਲੋਕਾਂ ਨੂੰ ਨਹੀਂ ਵੀ ਜ਼ਰੂਰਤ ਹੁੰਦੀ ਉਹ ਵੀ ਲਾਭਪਾਤਰ ਬਣ ਜਾਂਦੇ ਆ, ਜਿਨ੍ਹਾਂ ਨੂੰ ਨਹੀਂ ਜ਼ਰੂਰਤ ਹੁੰਦੀ ਉਹ ਪਿੱਛੇ ਰਹਿ ਜਾਂਦੇ ਆ। ਕਈ ਵਾਰ ਏਦਾਂ ਵੀ ਹੋ ਜਾਂਦਾ ਜੀ।
ਜੀ ਜੀ।
ਹੁਣ ਜਿਹੜਾ ਇਹ ਮਸਲੇ ਦੀ ਗੱਲ ਕਰਦੇ ਆ, ਇਹ ਰੌਲੇ ਦੀ ਗੱਲ ਕਰਦੇ ਆ, ਇਹ ਰੌਲਾ ਸੋਢੀ ਸਾਹਿਬ ਜਦ ਤੱਕ ਸਰਕਾਰ ਸਾਡੇ ਹਿਸਾਬ ਨਾਲ ਇਸ ਸਕੀਮ ਨੂੰ ਬੰਦ ਨਹੀਂ ਜੀ ਕਰ ਦਿੰਦੀ, ਇਹ ਰੌਲਾ ਨਹੀਂ ਜੀ ਖਤਮ ਹੁੰਦਾ।
ਜੀ।
ਦੂਜੀ ਗੱਲ, ਆਪਾਂ ਨੇ ਬਹੁਤ ਵਾਰ ਗੱਲ ਕੀਤੀ ਹੈ ਵੀ ਕਈ ਜਗ੍ਹਾ ਬੀਬੀਆਂ ਦੀ ਗਲਤੀ ਹੁੰਦੀ ਹੈ, ਭੈਣਾਂ ਦੀ, ਕਈ ਜਗ੍ਹਾ ਕੰਡਕਟਰ ਡਰਾਈਵਰ ਦੀ ਗਲਤੀ ਹੁੰਦੀ ਹੈ।
ਜੀ ਜੀ।
ਹੁਣ ਇਹ ਜਿਹੜਾ ਮੈਟਰ ਹੈ ਜਿਹਦੇ ਮੈਟਰ ਬਾਰੇ ਆਪਾਂ ਗੱਲ ਕਰਦੇ ਹਾਂ, ਜਿਹੜੀ ਨਿਊਜ਼ ਬਾਰੇ ਗੱਲ ਕਰਦੇ ਹਾਂ, ਇੱਥੇ ਸਰਾਸਰ ਅਸੀਂ ਕਹਿ ਸਕਦੇ ਹਾਂ ਵੀ ਕੰਡਕਟਰ ਦੀ ਗਲਤੀ ਨੂੰ ਅਸੀਂ ਮੰਨ ਸਕਦੇ ਹਾਂ।
ਜੀ।
ਕਿਉਂਕਿ ਕੰਡਕਟਰ ਦੀ ਗਲਤੀ ਇਸ ਕਰਕੇ ਮੰਨ ਸਕਦੇ ਹਾਂ, ਕੰਡਕਟਰ ਆਪਣੀ ਜਿੱਦ ਤੇ ਅੜਿਆ ਹੋਇਆ ਵੀ ਮੈਂ ਜਿੰਨੀਆਂ ਸੀਟਾਂ ਉਨੀਆਂ ਹੀ ਮੇਰੀਆਂ ਟਿਕਟਾਂ ਕੱਟੀ ਹੋਈਆਂ, ਉਨੀਆਂ ਹੀ ਮੈਂ ਸਵਾਰੀਆਂ ਲਿਜਾਣੀਆਂ।
ਜੀ।
ਹਾਲਾਂਕਿ ਕੁਛ ਮਹੀਨੇ ਪਹਿਲਾਂ ਟਰਾਂਸਪੋਰਟ ਮੰਤਰੀ ਵੱਲੋਂ ਕਿਹਾ ਗਿਆ ਸੀਗਾ ਵੀ ਕੋਈ ਗੱਲ ਨਹੀਂ, ਅਗਰ ਤੁਹਾਡੀ ਬੱਸ ਦੇ ਵਿੱਚ ਜਗ੍ਹਾ ਹੈਗੀ ਆ ਖੜਨੇ ਨੂੰ, ਬੈਠਣ ਨੂੰ, ਤੁਹਾਡੀਆਂ ਸੀਟਾਂ ਫੁੱਲ ਹੋ ਗਈਆਂ ਤਾਂ ਤੁਸੀਂ ਉਹ ਸਵਾਰੀ ਲਿਜਾ ਸਕਦੇ ਆ।
ਜੀ ਜੀ।
ਦੂਜੀ ਗੱਲ ਠੀਕ ਹੈ, ਉਹਨਾਂ ਨੂੰ ਕੰਡਕਟਰ ਡਰਾਈਵਰ ਨੂੰ ਇਹ ਨਹੀਂ ਲੱਗਣਾ ਚਾਹੀਦਾ ਵੀ ਅਗਰ ਕੋਈ ਆਧਾਰ ਕਾਰਡ ਵਾਲੀ ਸਵਾਰੀ ਆਉਂਦੀ ਹੈ ਤਾਂ ਸਾਡੀ ਉਹ ਟਿਕਟ ਜਾਂ ਪੈਸੇ 'ਚ ਗਿਣਤੀ ਨਹੀਂ ਜੀ ਹੁੰਦੀ। ਸਭ ਤੋਂ ਵੱਡਾ ਵਹਿਮ ਤਾਂ ਡਰਾਈਵਰ ਕੰਡਕਟਰ ਨੂੰ ਇਸ ਚੀਜ਼ ਦਾ ਹੈ ਜੀ।
ਸਹੀ ਗੱਲ ਹੈ।
ਉਹਨਾਂ ਨੂੰ ਸਿਰਫ ਆਧਾਰ ਕਾਰਡ ਦਾ ਨੰਬਰ ਲੈ ਕੇ ਉਹਨਾਂ ਦੀ ਟਿਕਟ ਹੈ ਜਿਹੜੀ ਕੱਟ ਹੋ ਜਾਂਦੀ, ਉਹਨਾਂ ਦੇ ਹਿੱਸੇ ਦੇ ਵਿੱਚ ਉਹਨਾਂ ਦੀ ਕਮਾਈ ਆ ਜਾਂਦੀ ਹੈ ਜੋ ਸਰਕਾਰ ਨੂੰ ਉਹ ਕਰਕੇ ਦਿੰਦੇ ਆ ਕੰਡਕਟਰ ਡਰਾਈਵਰ ਜੀ।
ਜੀ।
ਲੇਕਿਨ ਰੌਲਾ ਪੈਂਦਾ ਹੈ ਕੈਸ਼ ਦਾ, ਰੌਲਾ ਪੈਂਦਾ ਨਗਦ ਦਾ, ਰੌਲਾ ਪੈਂਦਾ ਆਧਾਰ ਕਾਰਡ ਦਾ ਜੀ। ਇਹ ਰੌਲੇ ਹੀ ਕਿਉਂ ਨਹੀਂ ਸਰਕਾਰਾਂ ਖਤਮ ਕਰ ਦਿੰਦੀਆਂ ਜੀ? ਦੇਖੋ, ਇਸ ਤਾਂ ਕੰਡਕਟਰ ਡਰਾਈਵਰ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਕੋਈ ਬੜੀ ਗੱਲ ਨਹੀਂ ਜੀ ਹੈਗੀ। ਦੇਖੋ ਕਿੱਡਾ ਜਿਹੜੀ ਬੱਸ ਦੇ ਹੈਵੀ ਜਿਹੜਾ ਇੰਜਣ ਹੁੰਦਾ ਹੈ, ਉਹ ਕਿੰਨੀਆਂ ਕਿੰਨੀਆਂ ਸਵਾਰੀਆਂ ਨੂੰ ਕਿੰਨਾ ਕਿੰਨਾ ਲੋਡ ਲੈ ਜਾਂਦੀਆਂ। ਤੁਸੀਂ ਜਿੱਦ ਪਰ ਕਿਉਂ ਅੜਦੇ ਆ? ਜੇ ਤੁਹਾਡੀ ਬੱਸ ਦੇ ਵਿੱਚ 52 ਸੀਟਾਂ, 52 ਸਵਾਰੀਆਂ, ਤਾਂ ਇਹ ਕੋਈ ਜਿੱਦ ਨਹੀਂ ਹੋਣੀ ਚਾਹੀਦੀ ਮੈਂ 52 ਤੇ 53 ਵੀ ਨਹੀਂ ਲਿਜਾਣੀ। ਬੱਸ ਦੇ ਵਿੱਚ ਤਾਂ ਜਾਂ 60 ਬਿਠਾ ਲਓ, 70 ਬਿਠਾ ਲਓ, ਲੇਕਿਨ ਅਨਕੰਫਰਟੇਬਲ ਨਾ ਬੈਠੋ, ਆਰਾਮ ਦੇ ਨਾਲ ਖੜ ਕੇ ਜਾ ਸਕੇ ਜਾਂ ਬੰਦਾ ਬੈਠ ਕੇ ਜਾ ਸਕੇ, ਤਾਂ ਜੋ ਲੋਕ ਕੰਮਾਂ ਪਰ ਆਪਣੇ ਟਾਈਮ ਪਰ ਪਹੁੰਚ ਸਕਣ।
ਜੀ। ਪਰ ਸ਼ਰਮਾ ਜੀ, ਇੱਕ ਸਵਾਲ ਇਹ ਵੀ ਉੱਠਦਾ ਨਾ ਕਿ ਉਹ ਕੰਡਕਟਰ ਸ਼ਾਇਦ ਤਾਂ ਡਰਿਆ ਸੀ ਕਿਉਂਕਿ ਕੁਝ ਮਹੀਨੇ ਪਹਿਲਾਂ ਇੱਕ ਦੋ ਘਟਨਾਵਾਂ ਹੋਈਆਂ, ਬੱਸਾਂ ਦੇ ਐਕਸੀਡੈਂਟ ਹੋਏ, ਉਹਦੇ ਵਿੱਚ ਯਾਨੀ ਜਿਵੇਂ ਕਿ ਤੁਸੀਂ ਇਸ ਵੀਡੀਓ ਦੇਖਿਆ ਹੋਣਾ, ਮੈਂ ਤੁਹਾਨੂੰ ਦੱਸ ਦੇਣਾ ਕਿ 52 ਸੀਟਾਂ ਸੀ, ਉਹ ਕਹਿੰਦਾ 52 ਹੀ ਬਿਠਾਵਾਂਗਾ। ਉਹ ਜਿਹੜੇ ਐਕਸੀਡੈਂਟ ਹੋਏ ਉਹਦੇ ਵਿੱਚ 70 70 72 72 ਵੇ ਸਵਾਰੀਆਂ ਬਿਠਾਈਆਂ ਗਈਆਂ ਸੀ, ਤਾਂ ਐਕਸੀਡੈਂਟ ਤੋਂ ਬਾਅਦ ਕੰਡਕਟਰ ਤੇ ਡਰਾਈਵਰ ਤੇ ਕਾਰਵਾਈ ਹੋਈ, ਹੋਰ ਕਿਸੇ ਤੇ ਕਾਰਵਾਈ ਨਹੀਂ ਹੋਈ।
ਨਹੀਂ ਸੋਢੀ ਸਾਹਿਬ, ਉਹ ਕੱਲਾ ਫਿਰ ਸਰਕਾਰੀ ਬੱਸ ਲਈ ਨਹੀਂ ਨਾ ਚਾਹੀਦਾ, ਉਹ ਤਾਂ ਫਿਰ ਪ੍ਰਾਈਵੇਟ ਵਾਲਿਆਂ ਨੂੰ ਵੀ ਚਾਹੀਦਾ।
ਜੀ
ਦੇਖੋ, ਇਸੀ ਕਰਕੇ ਤਾਂ ਅਸੀਂ ਕਹਿੰਦੇ ਵੀ ਡਰਾਈਵਰ ਕੰਡਕਟਰ ਦੀ ਗਲਤੀ ਹੈ।
ਜੀ
ਅਗਰ ਇਹ ਅਸੂਲ ਚੱਲਣਾ, ਫਿਰ ਪ੍ਰਾਈਵੇਟ ਦੇ ਵਿੱਚ ਵੀ 53 ਸਵਾਰੀਆਂ ਕਿਉਂ ਜਾਂਦੀਆਂ, ਹੋਰ ਬੱਸਾਂ ਦੇ ਵਿੱਚ ਵੀ 53 ਸਵਾਰੀਆਂ ਕਿਉਂ ਜਾਂਦੀਆਂ? 52 ਤੋਂ ਇਲਾਵਾ ਨਹੀਂ ਹੋਣੀ ਚਾਹੀਦੀ। ਲੇਕਿਨ ਸਰਕਾਰੀ ਦੇ ਵਿੱਚ ਗਿਣ ਕੇ ਦੇਖ ਲਓ ਤੁਸੀਂ, 50 50, ਸੌਰੀ 55 55, 60 60 ਸਵਾਰੀਆਂ ਹੋ ਜਾਂਦੀਆਂ ਜੀ। ਇਹੀ ਅਗਰ ਆਧਾਰ ਕਾਰਡ ਨਾ ਹੁੰਦਾ ਤਾਂ ਕੰਡਕਟਰ ਨੇ ਕਿਤੇ ਨਾ ਕਿਤੇ ਸਵਾਰੀਆਂ ਲੈ ਕੇ ਚਲੇ ਜਾਣਾ ਸੀ। ਕਿਉਂ?
ਜੀ।
ਕਿਉਂਕਿ ਇਹਦੇ ਦਿਮਾਗ ਦੇ ਵਿੱਚ ਬੈਠਾ ਹੈ ਵੀ ਜਿਹੜੀ ਆਧਾਰ ਕਾਰਡ ਆ ਉਹ ਫ੍ਰੀ ਦੀ ਹੈ। ਫ੍ਰੀ ਦੀ ਸੇਵਾ ਤਾਂ ਸਰਕਾਰ ਦੇ ਰਹੀ ਹੈ ਬੀਬੀਆਂ ਭੈਣਾਂ ਨੂੰ, ਲੋਕਾਂ ਨੂੰ, ਜਨਤਾ ਨੂੰ। ਤੁਹਾਡੇ ਮਨ ਦੇ ਵਿੱਚ ਇਹ ਗੱਲ ਕਿਉਂ ਆ ਵੀ ਆਧਾਰ ਕਾਰਡ ਲੱਗ ਗਿਆ ਤਾਂ ਸਾਡੀ ਉਹ ਟਿਕਟ ਨਹੀਂ ਗਿਣੀ ਜਾਣੀ ਜੀ? ਆਹ ਵਹਿਮ ਤਾਂ ਕੰਡਕਟਰ ਡਰਾਈਵਰ ਕਿਉਂ ਨਹੀਂ ਜੀ ਕੱਢਦੇ? ਹਾਂ ਠੀਕ ਹੈ, ਡਿਪਾਰਟਮੈਂਟ ਤਨਖਾਹ ਦਿੰਦਾ, ਨਹੀਂ ਦਿੰਦਾ, ਲੇਟ ਦਿੰਦਾ, ਫੇਟ ਦਿੰਦਾ, ਘੱਟ ਦਿੰਦਾ, ਵੱਧ ਦਿੰਦਾ, ਤਾਂ ਡਿਪਾਰਟਮੈਂਟ ਦਾ ਰੌਲਾ, ਪਬਲਿਕ ਦਾ ਰੌਲਾ ਥੋੜ੍ਹਾ ਹੈ ਜੀ।
ਕੀ ਤੁਹਾਨੂੰ ਇਹ ਤਾਂ ਨਹੀਂ ਲੱਗਦਾ ਵੀ ਜਿਹੜੇ ਕੰਡਕਟਰ ਨੇ ਉਹ ਆਧਾਰ ਕਾਰਡ ਵਾਲੀਆਂ ਔਰਤਾਂ ਨੂੰ ਘੱਟ ਬਿਠਾਉਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਅਸੀਂ ਹੋਰ ਸਵਾਰੀ ਬਿਠਾ ਲਾਂਗੇ ਪੈਸੇ ਲਈ, ਉਹ ਪੈਸੇ ਯਾਨੀ ਉਹ ਟਿਕਟਾਂ ਉਹਨਾਂ ਦੀ ਬਣ ਜਾਂਦੀਆਂ ਨੇ?
ਹਾਂ ਬਿਲਕੁਲ ਉਹੀ ਚੀਜ਼ ਤਾਂ ਸਰ ਮੈਂ ਕਹਿ ਰਿਹਾ ਸੋਢੀ ਸਾਹਿਬ ਵੀ ਕੰਡਕਟਰ ਡਰਾਈਵਰ ਦੇ ਦਿਮਾਗ ਦੇ ਵਿੱਚ ਹੁੰਦਾ ਹੈ ਵੀ ਇਹ ਆਧਾਰ ਕਾਰਡ ਵਾਲੀ ਅਸੀਂ ਬਿਠਾਲਣਾ ਨਹੀਂ, ਕਿਤੇ ਬ੍ਰੇਕ ਨਹੀਂ ਮਾਰਨੀ, ਕਿਤੇ ਉਹ ਨਹੀਂ ਕਰਨਾ।
ਜੀ
ਕਿਉਂ, ਕਿਆ ਗੱਲ ਵੀ ਉਹ ਆਪਣੀ ਜੇਬ ਚੋਂ ਜਿਹੜੀ ਉਹ ਸਹੂਲਤ ਦੇ ਰਹੇ ਆ, ਸਰਕਾਰ ਦੇ ਰਹੀ ਹੈ ਜੀ। ਜੇ ਦੇਖਿਆ ਜਾਵੇ ਤੁਸੀਂ ਗਰਾਊਂਡ ਜ਼ੀਰੋ ਤੇ ਜਾ ਕੇ ਦੇਖਿਓ, ਅਸੀਂ ਇੱਕ ਤਰਫਾ ਜਿਹੜੀ ਉਹ ਗੱਲ ਨਹੀਂ ਕਰੂੰਗਾ, ਮੇਰੀ ਲਾਈਨ ਹੈ ਜਿਹੜੀ ਖੁਦ ਡਰਾਈਵਰੀ ਲਾਈਨ ਹੈ, ਮੇਰੀ ਲਾਈਫ ਜ਼ਿਆਦਾ ਜਿਹੜੀ ਡਰਾਈਵਰੀ ਦੇ ਵਿੱਚ ਨਿਕਲੀ ਹੈ, ਬੱਸਾਂ ਟਰੱਕਾਂ ਦੇ ਵਿੱਚ ਨਿਕਲੀ ਹੈ।
ਜੀ ਜੀ।
ਲੇਕਿਨ ਕਿਤੇ ਨਾ ਕਿਤੇ ਜਿਹੜਾ ਇਹ ਦੇਖਿਆ ਜਾਂਦਾ ਵੀ ਬੀਬੀਆਂ ਦੇ ਨਾਲ ਕਿਤੇ ਨਾ ਕਿਤੇ ਧੱਕਾ ਕਰ ਲਿਆ ਜਾਂਦਾ। ਚੱਲਦੀ ਬੱਸ ਦੇ ਵਿੱਚੋਂ ਬੀਬੀ ਨੂੰ ਉਤਾਰ ਦਿੱਤਾ ਜਾਂਦਾ, ਚੱਲਦੀ ਬੱਸ ਦੇ ਵਿੱਚ ਬੀਬੀ ਚੜ੍ਹਦੀ ਹੈ, ਬੀਬੀਆਂ ਦੀ ਵੀ ਗਲਤੀ ਹੁੰਦੀ ਹੈ, ਕਈ ਵਾਰ ਕੰਡਕਟਰ ਡਰਾਈਵਰ ਦੀ ਵੀ ਗਲਤੀ ਹੁੰਦੀ ਹੈ। ਇਹ ਰੌਲੇ ਕਿਉਂ ਪੈਂਦੇ ਆ? ਇੱਕ ਨਹੀਂ ਪਤਾ ਨਹੀਂ ਕਿੰਨੇ ਰੌਲੇ ਪੈ ਲਏ ਅੱਜ ਤੱਕ। ਕਿਆ ਟਰਾਂਸਪੋਰਟ ਮੰਤਰੀ ਨੇ ਜਿਹੜਾ ਐਕਸ਼ਨ ਲਿਆ ਜਾਂ ਕਿਆ ਸਰਕਾਰ ਨੇ ਐਕਸ਼ਨ ਲਿਆ, ਕਿਆ ਇਸ ਚੀਜ਼ ਤੇ ਰੋਕ ਟੋਕ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਆ ਇਸ ਚੀਜ਼ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ ਵੀ ਇਹ ਚੀਜ਼ਾਂ ਨਾ ਹੋ ਸਕਣ ਅੱਗੇ ਤੋਂ ਜੀ?
ਸ਼ਰਮਾ, ਮੈਂ ਤੁਹਾਨੂੰ ਆਪਣੀ ਗੱਲ ਦੱਸ ਦਿੰਦਾ ਕਿ 3 ਮਹੀਨੇ ਪਹਿਲਾਂ ਮੈਂ ਲੁਧਿਆਣਾ ਗਿਆ ਸੀ। ਜਦੋਂ ਤੋਂ ਵਾਪਸ ਆਇਆ ਮੈਂ 95 ਟਿਕਟ ਆਈ ਸਰਕਾਰੀ ਬੱਸ ਦੀ, ਔਰ ਧਿਆਨ ਦੇਣਾ ਕਿ ਲੁਧਿਆਣਾ ਤੋਂ ਪਹਿਲਾਂ ਦੁਰਾਏ ਸਰਕਾਰੀ ਬੱਸ ਰੁਕੀ, ਉੱਥੋਂ ਬੱਸ ਬਦਲੀ ਗਈ, ਉੱਥੋਂ ਸਾਨੂੰ ਪ੍ਰਾਈਵੇਟ ਬੱਸ 'ਚ ਬਿਠਾ ਦਿੱਤਾ ਗਿਆ। ਤੇ ਇਹ ਮੈਂ ਉਹਨੂੰ ਕਿਹਾ ਕੰਡਕਟਰ ਨੂੰ, ਮੈਂ ਕਿਹਾ ਇਹ ਟਿਕਟ ਨਹੀਂ ਕਟਾਵਾਂਗੇ। ਉਹਨੇ ਕਹਿਤਾ, ਕਹਿੰਦਾ ਇਹ ਟਿਕਟ ਨਹੀਂ ਲੈਣੀ, ਇਹ ਟਿਕਟਾਂ ਮੈਂ ਕੱਟੀਆਂ ਹੋਈਆਂ, ਚਲੋ। ਔਰ ਸ਼ਰਮਾ ਜੀ, ਜਦੋਂ ਅਸੀਂ ਖੰਨੇ ਆਉਂਦੇ ਹਾਂ ਤਾਂ ਸਭ ਤੋਂ ਵੱਡੀ ਗੱਲ, ਖੰਨੇ ਆ ਕੇ ਸਾਡੇ ਤੋਂ ਫੇਰ ਟਿਕਟ ਕੱਟੀ ਗਈ ਪ੍ਰਾਈਵੇਟ ਬੱਸ 'ਚ। ਤੇ ਗੱਲ ਟਿਕਟ ਕੱਟਣ ਦੀ ਨਹੀਂ ਸੀ, ਗੱਲ ਇਹ ਸੀ ਕਿ ਜਿਹੜਾ ਸਫ਼ਰ 1.5 ਘੰਟੇ ਦਾ ਸੀ ਉਹ ਸਫ਼ਰ ਮੈਨੂੰ 4 ਘੰਟੇ 'ਚ ਮੈਨੂੰ ਤੈਅ ਕਰਨਾ ਪਿਆ। ਮੈਨੂੰ ਪਤਾ ਮੈਨੂੰ ਕਿੰਨੀ ਖੱਜਲ ਖੁਆਰੀ ਮੈਨੂੰ ਨਹੀਂ ਹੋਈ, ਕਿੰਨੇ ਲੋਕਾਂ ਨੂੰ ਖੱਜਲ ਖੁਆਰੀ ਹੋਈ ਦੇਖੋ।
ਦੇਖੋ, ਮੈਂ ਉਹੀ ਤਾਂ ਗੱਲ ਕਰਦਾ, ਟਰਾਂਸਪੋਰਟ ਮੰਤਰੀ ਜੀ ਸਾਡੇ ਕੀ ਐਕਸ਼ਨ ਲੈਂਦੇ ਆ। ਮੈਂ ਇਹ ਸਰਕਾਰ ਦੀ ਨਹੀਂ ਗੱਲ ਕਰਦਾ, ਪਿਛਲੇ ਸਰਕਾਰਾਂ ਦੀ ਵੀ ਗੱਲ ਕਰ ਰਹੇ ਅਸੀਂ।
ਜੀ ਜੀ
ਦੇਖੋ, ਟਰਾਂਸਪੋਰਟ ਮੰਤਰੀ ਦਾ ਕੋਈ ਐਕਸ਼ਨ ਨਹੀਂ ਜੀ ਹੁੰਦਾ। ਪ੍ਰਾਈਵੇਟ ਬੱਸਾਂ ਵਾਲੇ ਕਿਆ ਕਰਦੇ ਆ ਜੀ, ਲੁਧਿਆਣੇ ਤੋਂ ਭਰ ਲਿਆਉਣਗੇ, ਚੰਡੀਗੜ੍ਹ ਦਾ ਬੋਰਡ ਲਗਾ ਕੇ ਖਰੜ ਆ ਕੇ ਉਹ ਸਵਾਰੀਆਂ ਨੂੰ ਉਤਾਰ ਦੇਣਗੇ, ਖਰੜ ਨਹੀਂ ਉਤਾਰ ਕੇ ਮੋਹਾਲੀ 6 ਫੇਸ ਉਤਾਰ ਦੇਣਗੇ ਹਸਪੀਟਲ ਕੋਲ।
ਜੀ।
ਕਿਆ ਗੱਲ, ਸਵਾਰੀਆਂ ਪਾਗਲ ਮੰਨਣੇ ਵਾਸਤੇ ਵੀ ਤੁਸੀਂ ਪਿੱਛੇ ਤੇ ਬੋਰਡ ਲਾ ਲੈਂਦੇ ਚੰਡੀਗੜ੍ਹ ਦਾ, ਅੱਗੇ ਆ ਕੇ ਤੁਸੀਂ ਮੋਹਾਲੀ ਸਟਾਪ ਲਾ ਦਿੰਦੇ, ਕਹਿੰਦੇ ਨੇ ਸਵਾਰੀਆਂ ਨੂੰ ਅੱਗੇ ਨਹੀਂ ਬੱਸ ਜਾਊਗੀ, ਦੂਜੀ ਬੱਸ 'ਚ ਬੈਠ ਜਾਓ। ਇਹ ਚੀਜ਼ਾਂ ਤੇ ਐਕਸ਼ਨ ਕਿਉਂ ਨਹੀਂ ਜੀ ਹੁੰਦਾ? ਕਿਉਂ ਮਨਮਰਜ਼ੀਆਂ ਚੱਲਦੀਆਂ ਜੀ? ਪ੍ਰਾਈਵੇਟ ਬੱਸਾਂ ਦੇ ਵਿੱਚ ਵੀ ਮਨਮਰਜ਼ੀ ਚੱਲਦੀ ਹੈ, ਸਰਕਾਰੀ ਬੱਸਾਂ ਦੇ ਵਿੱਚ ਵੀ ਮਨਮਰਜ਼ੀ ਚੱਲਦੀ ਹੈ। ਕਿਆ ਇਹ ਲੋਕ ਚਲਾਉਣੇ ਵਾਲਿਆਂ ਦੀ ਇਹ ਚੀਜ਼ ਜਿਹੜੀ ਇਹ ਪ੍ਰਾਪਰਟੀ ਹੈ ਜਾਂ ਇਹ ਸਰਕਾਰਾਂ ਦੀ ਜਾਂ ਕਿਸੇ ਪ੍ਰਾਈਵੇਟ ਓਨਰ ਦੀ ਪ੍ਰਾਪਰਟੀ ਹੈ ਜੀ?
ਔਰ ਸ਼ਰਮਾ ਜੀ, ਸਰਕਾਰਾਂ ਇਹ ਵੀ ਨਹੀਂ ਦੇਖਦੀਆਂ ਕਿ ਪ੍ਰਾਈਵੇਟ ਬੱਸਾਂ ਵਾਲੇ ਸਰਕਾਰੀ ਕੰਡਕਟਰਾਂ ਨਾਲ ਆਪਣੀ ਯਾਨੀ ਕਿ ਸਾਠ-ਘੱਟ ਪੈਸੇ ਹੀ ਕਰ ਲੈਂਦੇ ਨੇ, ਕਿਉਂਕਿ ਜਿਵੇਂ 8 ਵਜੇ ਦਾ ਟਾਈਮ ਹੈ ਇੱਕ ਸਟਾਪੇਜ ਦਾ ਤੁਹਾਡੇ ਖਰੜ ਦਾ ਹੀ, ਮੈਂ 8 ਵਜੇ ਬੱਸ ਪਹੁੰਚਾਉਣੀ ਹੈ, ਮੈਂ ਸਰਕਾਰੀ ਹਾਂ ਤੇ ਤੁਸੀਂ ਪ੍ਰਾਈਵੇਟ ਹੋ, ਮੈਂ 8 ਵਜੇ ਪਹੁੰਚਾਵਾਂਗਾ ਹੀ ਨਹੀਂ, ਮੈਂ ਜਾਣ ਕੇ 7:50 ਤੇ ਤੁਹਾਨੂੰ ਕਹਿ ਦਾਂਗਾ ਉੱਥੇ ਤੁਸੀਂ ਪਹੁੰਚ ਜਾਓ, ਮੈਂ 8:10 ਤੇ ਪਹੁੰਚਾਂਗਾ, ਯਾਨੀ ਕਿ ਮੈਂ ਆਪਣੀਆਂ ਸਵਾਰੀਆਂ ਤੁਹਾਨੂੰ ਦੇ ਰਿਹਾ ਚੰਦ 50-100 ਦੇ ਪਿੱਛੇ। ਇਹ ਵੀ ਹੋ ਰਿਹਾ, ਸਰਕਾਰਾਂ ਇਹ ਵੀ ਦੇਖ ਰਹੀਆਂ
ਸੋਢੀ ਸਾਹਿਬ, ਮੈਂ ਉਹੀ ਤਾਂ ਕਹਿ ਰਿਹਾ ਜੀ, ਟਰਾਂਸਪੋਰਟ ਮੰਤਰੀ ਜੀ ਕਿਆ ਦੇਖਦੇ ਆ ਪ੍ਰਾਈਵੇਟ 'ਚ ਕਿਆ ਕਹਾਣ ਹੋ ਰਿਹਾ ਬੱਸਾਂ ਦੇ ਵਿੱਚ, ਟਰਾਂਸਪੋਰਟ ਦੇ ਵਿੱਚ, ਸਰਕਾਰੀਆਂ ਦੇ ਵਿੱਚ ਕਿਆ ਹੋ ਰਿਹਾ, ਕੋਈ ਨਹੀਂ ਦੇਖ ਰਿਹਾ। ਇਕੱਲੇ ਟਰਾਂਸਪੋਰਟ ਮੰਤਰੀ ਦਾ ਜਿਹੜਾ ਇਹਦੇ ਵਿੱਚ ਦੋਸ਼ ਨਹੀਂ ਜੀ ਹੁੰਦਾ, ਪੂਰੀ ਟੀਮ ਹੁੰਦੀ ਹੈ, ਟੀਮ ਨੇ ਦੇਖਣਾ ਹੁੰਦਾ ਜੀ। ਟਰਾਂਸਪੋਰਟ ਮੰਤਰੀ ਨੇ ਆਪਣੀ ਨਿਗਾਹ ਦੇ ਵਿੱਚ ਨੂੰ ਕੱਢ ਕੇ ਉਸ ਚੀਜ਼ ਨੂੰ ਅੱਗੇ ਫਿਲਟਰ ਕਰਨਾ ਹੁੰਦਾ, ਲੇਕਿਨ ਫਿਲਟਰ ਕਰਨਾ ਤਾਂ ਛੱਡੋ, ਉਸ ਚੀਜ਼ ਦੇ ਨੇੜੇ ਤੇੜੇ ਵੀ ਨਹੀਂ ਜਾਇਆ ਜਾਂਦਾ। ਜਿਵੇਂ ਤੁਸੀਂ ਦੱਸ ਰਹੇ ਆ, ਬਿਲਕੁਲ ਏਦਾਂ ਹੀ ਮਨਮਰਜ਼ੀਆਂ ਹੁੰਦੀਆਂ। ਜਿਹੜਾ ਟਾਈਮ ਦੇ ਪਿੱਛੇ ਜਿਹੜੀ ਇਹਨਾਂ ਦੀ ਲੜਾਈ ਝਗੜਾ ਹੁੰਦਾ ਜਾਂ ਸਾੜਗਾਟ ਹੋ ਜਾਂਦੀ ਹੈ, ਕਿਤੇ ਨਾ ਕਿਤੇ ਐਡਜਸਟਮੈਂਟ ਕਰ ਲੈਂਦੇ ਆ, ਬੱਸਾਂ ਨੂੰ ਭਜਾ ਕੇ ਲਿਆਉਂਦੇ ਆ, ਬੱਸਾਂ ਨੂੰ ਇਸ ਹਿਸਾਬ ਨਾਲ ਭਜਾਉਂਦੇ ਵੀ ਅੱਗੇ ਟਾਈਮ ਨਾ ਖਰਾਬ ਹੋ ਜਾਵੇ, ਇੱਕ ਸਕਿੰਟ ਦੇ ਪਿੱਛੇ ਬੰਦਾ ਮਾਰ ਦਿੰਦੇ ਆ ਜੀ। ਮੈਂ ਤਾਂ ਸਿੱਧਾ ਕਹਿਣਾ, ਮੈਂ ਕੋਈ ਡਰਾਈਵਰ ਕੰਡਕਟਰ ਦਾ ਵਿਰੋਧ ਨਹੀਂ ਜੀ ਕਰਦਾ, ਡਰਾਈਵਰ ਦਾ ਵਿਰੋਧ ਨਹੀਂ ਕਰਦਾ, ਮੇਰੀ ਖੁਦ ਲਾਈਨ ਹੈ, ਲੇਕਿਨ ਇਹ ਗਰਾਊਂਡ ਜ਼ੀਰੋ ਤੇ ਹੋ ਰਿਹਾ ਜੀ। ਕਿਉਂ ਹੋ ਰਿਹਾ ਜੀ?
ਮਹਿਜ਼ ਕੁਝ ਪੈਸਿਆਂ ਦੇ ਲਈ।
ਹਾਂ, ਬਿਲਕੁਲ ਬਿਲਕੁਲ ਪੈਸਿਆਂ ਦੇ ਲਈ ਹੋ ਰਿਹਾ, ਲੇਕਿਨ ਜੇ ਤੁਸੀਂ ਗੱਲ ਕਰੋਗੇ, ਤੁਸੀਂ ਕੰਡਕਟਰ ਦੇ ਨਾਲ ਵੀ ਗੱਲ ਕਰਕੇ ਦੇਖ ਲਿਓ। ਆਪਣੀ ਲਾਈਫ ਦੇ ਵਿੱਚ ਮੈਂ 5 ਜਾਂ 10% ਕੰਡਕਟਰ ਦੇਖਿਆ ਜਿਹੜੇ ਇੱਕ ਹਰੀਮੀ ਨਾਲ, ਇੱਕ ਬੜੇ ਪਿਆਰ ਸਤਿਕਾਰ ਦੇ ਨਾਲ ਗੱਲ ਕਰਦੇ ਆ ਕਿਸੇ ਵੀ ਸਵਾਰੀ ਨਾਲ। ਜ਼ਿਆਦਾਤਰ ਕੰਡਕਟਰ ਉਖੜ ਕੇ ਪੈਂਦੇ ਜੀ, ਉਹ ਨਹੀਂ ਦੇਖਦੇ ਵੀ ਸਾਹਮਣੇ ਬਜ਼ੁਰਗ ਹੈ, ਉਹ ਨਹੀਂ ਦੇਖਦੇ ਵੀ ਸਾਹਮਣੇ ਬਜ਼ੁਰਗ ਔਰਤ ਹੈ ਨਾ, ਉਹਨਾਂ ਨੇ ਇਸ ਹਿਸਾਬ ਨਾਲ ਬੋਲਣਾ ਜਿੱਕਣਾ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਰਿਸ਼ਤਾ ਕਿਆ ਹੁੰਦਾ, ਛੋਟਾ ਬੜਾ ਕਿਆ ਹੁੰਦਾ ਜੀ।
ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ ਆਪਾਂ ਟਰਾਂਸਪੋਰਟ ਮੰਤਰੀ ਵੱਲ ਜਾ ਰਹੇ ਹਾਂ, ਜਿਹੜੇ ਕਿ ਬੱਸ ਸਟੈਂਡਾਂ ਤੇ ਵੱਡੇ ਵੱਡੇ ਅਧਿਕਾਰੀ ਬਿਠਾਏ ਗਏ ਨੇ, ਉੱਚੀਆਂ ਤਨਖਾਹਾਂ ਲੈ ਰਹੇ ਨੇ, ਜਿਨ੍ਹਾਂ ਕੋਲ ਬੱਸ ਸਟੈਂਡ ਦਾ ਅੰਡਰ ਇੱਕ ਹੁੰਦਾ ਹੈ, ਉਹ ਅਧਿਕਾਰੀਆਂ ਨੂੰ ਵੀ ਦੇਖਣਾ ਜਾਂ ਫੋਲੋ ਅਪ ਕਰਨਾ ਚਾਹੀਦਾ ਹੈ?
ਹਾਂ, ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਇਸ ਚੀਜ਼ ਦੇ ਤਾਂ ਦੇਖੋ ਅੱਜ ਤਾਂ ਨਹੀਂ, ਪਤਾ ਨਹੀਂ ਕਿੰਨੀ ਚੀਜ਼ ਦਾ ਰੌਲਾ ਪੈਂਦਾ ਆ ਰਿਹਾ, ਕਿੰਨੀ ਦੇਰ ਤੋਂ ਰੌਲਾ ਪੈਂਦਾ ਆ ਰਿਹਾ। ਕਿਤੇ ਬੀਬੀਆਂ ਕਿਸੇ ਦੀ ਮਸ਼ੀਨ ਖੋਲ੍ਹ ਲੈਂਦੀ ਆ, ਇੰਨੀ ਹਿੰਮਤ ਪੈ ਜਾਂਦੀ ਹੈ ਵੀ ਇੱਕ ਸਰਕਾਰੀ ਪ੍ਰਾਪਰਟੀ ਨੂੰ ਤੋੜ ਮਰੋੜ ਦਿੰਦੀ ਹੈ ਜਾਂ ਹੱਥ 'ਚ ਲੈ ਲੈਂਦੀ ਹੈ। ਇੰਨਾ ਸੌਖਾ ਨਹੀਂ ਜੀ ਹੋਣਾ ਚਾਹੀਦਾ। ਕਿਤੇ ਨਾ ਕਿਤੇ ਬੀਬੀਆਂ ਦੀ ਗਲਤੀ ਹੁੰਦੀ ਹੈ, ਕਿਤੇ ਨਾ ਕਿਤੇ ਕੰਡਕਟਰ ਡਰਾਈਵਰ ਦੀ ਗਲਤੀ ਹੁੰਦੀ ਹੈ। ਜਿਹੜੀ ਆਪਾਂ ਅੱਜ ਨਿਊਜ਼ ਦੀ ਗੱਲ ਕਰਦੇ ਹਾਂ, ਅੱਜ ਖਬਰ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਸਰਾਸਰ ਕੰਡਕਟਰ ਦੀ ਗਲਤੀ ਨਿਕਲਦੀ ਹੈ। ਜੇ ਤੁਸੀਂ ਪੁਲਿਸ ਦੀ ਐਂਟਰੀ ਦੀ ਗੱਲ ਕਰਦੇ ਆ ਤਾਂ ਪੁਲਿਸ ਮੁਲਾਜ਼ਮ ਵੀ ਕਿਤੇ ਨਾ ਕਿਤੇ ਕਹਿ ਰਿਹਾ ਵੀ ਬੇਟਾ ਕਿਸੇ ਨੇ ਟਾਈਮ ਤੇ ਜਾਣਾ ਹੁੰਦਾ, ਤੁਸੀਂ 52 ਤੇ 52 ਤੇ ਨਾ ਅੜੋ ਵੀ ਤੁਸੀਂ ਜੇ ਇੱਕ ਦੋ ਸਵਾਰੀ ਅੱਗੇ ਪਿੱਛੇ ਜਾਂਦੀ ਹੈ ਤਾਂ ਲਿਜਾ ਸਕਦੇ ਆ, ਲੇਕਿਨ ਕਿਤੇ ਨਾ ਕਿਤੇ ਕੰਡਕਟਰ ਉਸ ਚੀਜ਼ ਤੇ ਅੜਿਆ ਹੋਇਆ ਵੀ ਨਹੀਂ, ਮੈਂ 52 ਤਾਂ 52 ਲਿਜਾਣੀ।
ਹਾਂ,
ਮੈਂ ਉਸ ਕੰਡਕਟਰ ਨੂੰ ਪੁੱਛਣਾ ਚਾਹੁੰਦਾ ਚੈਨਲ ਦੇ ਮਾਧਿਅਮ ਰਾਹੀਂ, ਉਸ ਕੰਡਕਟਰ ਦੇ ਡਿਪਾਰਟਮੈਂਟ ਨੂੰ ਪੁੱਛਣਾ ਚਾਹੁੰਦਾ, ਚਾਹੇ ਜਿਹੜਾ ਵੀ ਮਰਜ਼ੀ ਨਾਲ ਜੁੜਿਆ ਹੋਇਆ ਹੈ, ਵੀ ਕਿਆ 52 ਜ਼ਰੂਰੀ ਹੈ? 52 ਤੋਂ 53 ਵੀ ਨਹੀਂ ਬਿਠਾ ਲਈ ਤਾਂ ਬਾਕੀ ਬੱਸਾਂ ਤੇ ਕਿਉਂ ਨਹੀਂ ਜਿਹੜੀ ਇਹ ਕਾਰਵਾਈ ਹੁੰਦੀ ਜੀ?
ਮੈਂ ਸ਼ਰਮਾ ਇੱਕ ਉਰੇ ਸਵਾਲ ਹੋਰ ਖੜਾ ਕਰਨਾ ਚਾਹੁੰਦਾ ਸਰਕਾਰਾਂ ਤੇ। ਮੈਂ ਮਾਫੀ ਚਾਹੁੰਦਾ ਪਹਿਲਾਂ ਮਹਿਲਾਵਾਂ ਭੈਣਾਂ ਤੋਂ, ਮੈਂ ਇਹ ਨਹੀਂ ਕਹਿੰਦਾ ਵੀ ਆਧਾਰ ਕਾਰਡ ਦੀ ਸਹੂਲਤ ਕਿਉਂ ਦਿੱਤੀ ਗਈ ਉਹਨਾਂ ਨੂੰ। ਤੁਹਾਨੂੰ ਲੱਗਦਾ ਨਹੀਂ ਵੀ ਆਧਾਰ ਕਾਰਡ ਦੀ ਸਹੂਲਤ ਹਰੇਕ ਬੰਦੇ ਨੂੰ ਬਰਾਬਰ ਦੇਣੀ ਚਾਹੀਦੀ ਸਰਕਾਰ ਨੂੰ, ਤਾਂ ਕਿ ਦੇਖੋ ਵਿਅਕਤੀ ਵੀ ਉਹਦਾ ਸਫ਼ਰ ਦਾ ਆਨੰਦ ਲੈ ਸਕਣ ਫ੍ਰੀ? ਜੇਕਰ ਦੇਖੋ ਵੋਟਾਂ ਸਾਰੇ ਆਪਾਂ ਪਾਉਂਦੇ ਹਾਂ, ਚਾਹੇ ਇਨਸਾਨ ਹੈ ਚਾਹੇ ਔਰਤ ਹੈ, ਵੋਟਾਂ ਸਾਰੇ ਪਾਉਂਦੇ ਨੇ। Hello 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 Sharma ji, ਆਵਾਜ਼ ਆ ਰਹੀ ਹੈ?
ਹੈਲੋ,
ਹਾਂਜੀ, ਆਵਾਜ਼ ਆ ਰਹੀ ਹੈ।
ਆਵਾਜ਼ ਕੱਟ ਰਹੀ ਹੈ ਤੁਹਾਡੀ ਸਾਹਿਬ। ਹੈਲੋ,
ਸ਼ਰਮਾ, ਮੈਂ ਤੁਹਾਨੂੰ ਦੁਬਾਰਾ ਕਾਲ ਲਾਨਾ।
ਹਾਂਜੀ ਹਾਂਜੀ ਹਾਂਜੀ
ਸੋ ਦੋਸਤੋ, ਇਹ ਥੋੜਾ ਜਿਹਾ ਨੈਟਵਰਕ ਦੀ ਪ੍ਰੋਬਲਮ ਆ ਰਹੀ ਹੈ, ਆਪਾਂ ਦੁਬਾਰਾ ਸ਼ਰਮਾ ਲਾਈਨ ਤੇ ਲੈਂਦੇ ਹਾਂ ਕਿ ਆਖਰ ਸਵਾਲ ਇਹ ਹੈ ਕਿ ਜਿਹੜਾ ਆਧਾਰ ਕਾਰਡ ਕਰਕੇ ਰੌਲਾ ਪੈ ਰਿਹਾ, ਅਸੀਂ ਇਹ ਨਹੀਂ ਕਹਿੰਦੇ ਉੱਥੇ ਕੰਡਕਟਰ ਗਲਤੀ ਨਹੀਂ ਕਰੀ ਵੀਡੀਓ 'ਚ, ਕਿਉਂਕਿ ਕੰਡਕਟਰ ਜਿਹੜਾ ਹੈ ਉਹ ਬਹਿਸ ਕਰਦਾ ਦਿਖਾਈ ਦੇ ਰਿਹਾ, ਕਹਿੰਦਾ ਵੀ 65 ਸੀਟਾਂ 52 ਸੀਟਾਂ ਨੇ, ਮੈਂ 52 ਸਵਾਰੀਆਂ ਹੀ ਬਿਠਾਵਾਂਗਾ। ਪਰ ਉੱਥੇ ਇੱਕ ਇੰਸਪੈਕਟਰ ਦੀ ਭਰਤੀ ਯਾਨੀ ਐਂਟਰੀ ਹੁੰਦੀ ਹੈ, ਉਹ ਸਮਝਾ ਰਿਹਾ ਕਿ ਮਹਾਰਾਜ ਔਰਤਾਂ ਨੇ ਵੀ ਸਵੇਰੇ ਕੰਮਕਾਰ ਤੇ ਆਉਣਾ ਹੁੰਦਾ, ਪਰ ਉਸਦੀ ਗੱਲ ਵੀ ਕੰਡਕਟਰੋਂ ਸੁਣੀ ਨਹੀਂ ਜਾ ਰਹੀ, ਆਖਰ ਕਿਉਂ? ਤੇ ਜਿਹੜਾ ਰੌਲਾ ਇਹ ਸਾਹਮਣੇ ਆਉਂਦਾ ਕਿ ਵੀ ਰੌਲਾ ਬਹੁਤ ਜ਼ਿਆਦਾ ਸਾਹਮਣੇ ਆਉਂਦਾ। ਹੈਲੋ ਸ਼ਰਮਾ ਜੀ, ਆਵਾਜ਼ ਆ ਗਈ?
ਹਾਂਜੀ ਹਾਂਜੀ, ਤੁਹਾਡੀ ਆਵਾਜ਼।
ਸ਼ਰਮਾ ਜੀ, ਮੈਂ ਇਹ ਗੱਲ ਕਰ ਰਿਹਾ ਸੀ ਵੀ ਜਿਹੜੀ ਚਲੋ ਅਸੀਂ ਕਹਿੰਦੇ ਆ ਸਾਡੇ ਮਾਵਾਂ ਭੈਣਾਂ ਨੂੰ ਸਹੂਲਤ ਦਿੱਤੀ ਵੀ ਸਰਕਾਰ ਨੇ, ਸਰਕਾਰ ਨੂੰ ਇਹ ਚਾਹੀਦਾ ਵੀ ਇਹ ਦੇਖੋ ਵੋਟਾਂ ਆਦਮੀ ਵੀ ਪਾਉਂਦਾ, ਔਰਤਾਂ ਵੀ ਪਾਉਂਦੀਆਂ, ਇਹ ਸਹੂਲਤ ਆਦਮੀਆਂ ਨੂੰ ਮਿਲਣੀ ਚਾਹੀਦੀ ਹੈ।
ਨਹੀਂ ਦੇਖੋ, ਉਹ ਚੀਜ਼ ਤੇ ਤਾਂ ਆਪਾਂ ਬਹੁਤ ਵਾਰ ਗੱਲ ਕੀਤੀ ਹੈ। ਦੇਖੋ, ਉਹਦੇ ਵਿੱਚ ਇਸ ਟਾਈਮ ਗੱਲ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਤਾਂ ਸਰਕਾਰ ਦੇ ਚੁੱਕੀ ਹੈ, ਜਿਹਨੂੰ ਦੇਤੀ ਦੇਤੀ। ਜੇ ਅਸੀਂ ਅੱਜ ਇਹ ਸਵਾਲ ਚੁੱਕਦੇ ਆ, ਫਿਰ ਔਰਤਾਂ ਬੀਬੀਆਂ ਭੈਣਾਂ ਕਹਿਣਗੀਆਂ ਵੀ ਸਾਨੂੰ ਮਿਲ ਰਹੀ ਸੀ, ਜਿਹੜੇ ਮਰਦ ਆ ਜਾਂ ਜਿਹੜੇ ਸਾਡੇ ਮਤਲਬ ਭਰਾ ਭਰਾ ਹੈ, ਸਾਡੇ ਬਜ਼ੁਰਗ ਆ, ਉਹ ਵੀ ਕਿਤੇ ਨਾ ਕਿਤੇ ਰੌਲਾ ਪਾਉਂਦੇ, ਕਿਤੇ ਨਾ ਕਿਤੇ ਉਹ ਗੱਲ ਹੋ ਜਾਂਦੀ। ਜਿਹੜੀ ਚੀਜ਼ ਸਰਕਾਰ ਨੇ ਦੇਤੀ ਜੀ, ਕਹਿਣ ਦਾ ਮਤਲਬ ਇਹ ਹੈ ਉਹਨੂੰ ਇਸ ਸਿਸਟਮ 'ਚ ਆਉਣਾ ਚਾਹੀਦਾ ਵੀ ਨਾ ਸਰਕਾਰ ਨੂੰ ਪ੍ਰੋਬਲਮ ਹੋਵੇ ਨਾ ਲੋਕਾਂ ਨੂੰ ਪ੍ਰੋਬਲਮ ਹੋਵੇ। ਲੇਕਿਨ ਸਰਕਾਰ ਸਹੂਲਤ ਦੇ ਦਿੰਦੀ ਹੈ, ਲੋਕਾਂ ਨੂੰ ਵੀ ਪ੍ਰੋਬਲਮ ਆਉਂਦੀ ਹੈ, ਲੜਾਈ ਝਗੜੇ ਹੁੰਦੇ ਆ ਤੇ ਸਰਕਾਰ ਨੂੰ ਵੀ ਪ੍ਰੋਬਲਮ ਆਉਂਦੀ ਹੈ।
ਤੁਹਾਨੂੰ ਲੱਗਦਾ ਨਹੀਂ ਵੀ ਜਿਹੜੀ ਇਹ, ਚਲੋ ਮੈਂ ਆਦਮੀਆਂ ਦੀ ਗੱਲ ਨਹੀਂ ਕਰਦਾ, ਆਪਾਂ ਔਰਤਾਂ ਦੇ ਮੁੱਦੇ ਤੇ ਆਉਣਾ, ਜਿਹੜਾ ਇਹ ਰੌਲਾ ਪਿਆ ਇਹ ਸਰਕਾਰੀ ਬੱਸ ਦਾ ਰੌਲਾ ਪਿਆ, ਜੇ ਸਰਕਾਰ ਚਾਹਵੇ ਵੀ ਇਹ ਆਧਾਰ ਕਾਰਡ ਪ੍ਰਾਈਵੇਟ ਬੱਸਾਂ ਵੀ ਕਰ ਦੇਣ ਤਾਂ ਕਿ ਸਰਕਾਰੀ ਜਿਹੜੀ ਬੱਸਾਂ ਦਾ ਲੋਡ ਘੱਟ ਜੇ, ਔਰਤਾਂ ਵੀ ਯਾਨੀ ਪਰੇਸ਼ਾਨੀ ਨਾ ਆਉਣੀ ਪਵੇ।
ਨਹੀਂ ਦੇਖੋ, ਇਹ ਸਰਕਾਰ ਦਾ ਡਿਸੀਜਨ ਹੈ ਜੀ। ਇਹ ਪ੍ਰਾਈਵੇਟ ਬੱਸ ਜਿਹੜਾ ਪ੍ਰਾਈਵੇਟ ਓਨਰ ਹੁੰਦਾ ਹੈ ਜੀ, ਉਹ ਪ੍ਰਾਈਵੇਟ ਆਪਣੀ ਉਹਦਾ ਜ਼ਿੰਮੇਦਾਰ ਹੁੰਦਾ ਹੈ ਜੀ। ਉਹ ਟੈਕਸ ਦਿੰਦਾ, ਫੈਕਸ ਦਿੰਦਾ, ਪਤਾ ਨਹੀਂ ਕਿੰਨੇ ਕਿੰਨੇ ਉਹਦੇ ਪਰ ਹੁੰਦੇ, ਜਾ ਕੇ ਸਿਸਟਮ 'ਚ ਆਉਂਦਾ ਜੀ। ਸਰਕਾਰ ਦੀ ਆਪਣੀ ਮਰਜ਼ੀ ਦੀ ਸਹੂਲਤ ਹੈ ਜੀ, ਇਹ ਕੋਈ ਕਿਸੇ ਨੇ ਥੋਪਿਆ ਹੋਇਆ ਥੋੜ੍ਹਾ। ਜੇ ਅਸੀਂ ਕਹੀਏ ਪ੍ਰਾਈਵੇਟ 'ਚ ਵੀ ਸਹੂਲਤ ਹੋਵੇ, ਸਾਨੂੰ ਨਹੀਂ ਜੀ ਲੱਗਦਾ ਸਾਡਾ ਇਹ ਕਹਿਣਾ ਜਾਇਜ਼ ਹੋ ਸਕਦਾ ਜੀ।
ਚਲੋ ਆਪਾਂ ਅੰਤ ਤੇ ਆਉਂਦੇ ਹਾਂ, ਕੀ ਤੁਹਾਨੂੰ ਲੱਗਿਆ ਵੀ ਜਿਹੜੀ ਇਹ ਘਟਨਾ ਹੋਈ ਹੈ, ਜੋ ਵੀ ਹੋਇਆ ਰੌਲਾ ਆਪਾਂ ਪਿਆ, ਵੀ ਕੰਡਕਟਰ ਉਹਦੇ ਲਈ ਗੁਨਾਹਗਾਰ ਹੈ?
ਹਾਂ, ਬਿਲਕੁਲ ਬਿਲਕੁਲ। ਦੇਖੋ ਸੋਢੀ ਸਾਹਿਬ, ਉਹ ਵੀਡੀਓ ਦੇ ਵਿੱਚ ਸ਼ਰੇਆਮ ਦਿਖ ਰਿਹਾ ਵੀ 52 ਤੋਂ 53 ਨਹੀਂ ਮਿਲ ਜਾਣੀ। ਦੇਖੋ, ਮੈਂ ਫੇਰ ਦੁਬਾਰੇ ਤੀਜੀ ਵਾਰ ਕਹਿ ਰਿਹਾ ਵੀ ਮੇਰਾ ਕੰਡਕਟਰ ਦੇ ਨਾਲ, ਲਾਈਨ ਦੇ ਨਾਲ, ਡਰਾਈਵਰੀ ਲਾਈਨ ਦੇ ਨਾਲ ਜਾਂ ਉਹ ਕੰਡਕਟਰ ਡਰਾਈਵਰ ਦੇ ਨਾਲ ਮੇਰੇ ਕੋਈ ਵੈਰ ਵਿਰੋਧ ਨਹੀਂ, ਕੋਈ ਮੈਂ ਅਲੱਗ ਸਪੈਸ਼ਲ ਉਹਨਾਂ ਕਰਕੇ ਨਹੀਂ ਬੋਲ ਰਿਹਾ।
ਜੀ ਜੀ
ਲੇਕਿਨ ਜੋ ਸਿਸਟਮ ਦੇ ਵਿੱਚ ਹੈ ਵੀ ਅਗਰ ਤੁਸੀਂ 52 ਤੇ 53 ਨਹੀਂ ਜਾਂਦੇ, ਐਗਰੀ ਆ, I am agree with ਉਹਨਾਂ ਦੇ ਨਾਲ ਜੀ, ਮੈਂ ਕੋਈ ਚੱਕਰ ਨਹੀਂ ਹੈ। ਲੇਕਿਨ ਜੋ ਸਿਸਟਮ ਦੇ ਵਿੱਚ ਲਿਖਿਆ ਹੋਇਆ, ਕਾਗਜ਼ਾਂ ਦੇ ਵਿੱਚ ਲਿਖਿਆ ਹੋਇਆ ਵੀ 52 ਤੋਂ 53 ਮੈਂ ਨਹੀਂ ਜਾਣੀ, ਉਹ ਪੂਰੇ ਸਿਸਟਮ ਵਾਸਤੇ ਹੋਣੀ ਚਾਹੀਦੀ ਹੈ, ਪੂਰੀ ਟਰਾਂਸਪੋਰਟ ਵਾਸਤੇ ਹੋਣੀ ਚਾਹੀਦੀ ਹੈ, ਨਾ ਕਿ ਜਿਹੜੀ ਪੈਪਸੂ ਰੋਡਵੇਜ ਹੈ, ਪਨ ਬੱਸ ਉਹਦੇ ਚ ਹੈ, ਪ੍ਰਾਈਵੇਟ ਚ ਹੈ ਨਹੀਂ। ਫਿਰ ਪ੍ਰਾਈਵੇਟ ਚ ਕਿਉਂ ਨਹੀਂ ਜੀ ਕਰਨਾ ਹੈ? ਤਾਂ ਫਿਰ ਉਹ ਜਿਹੜਾ ਗਰਾਊਂਡ ਜ਼ੀਰੋ ਤੇ ਆ ਕੇ ਜਿਹੜਾ ਉਹ ਕਾਨੂੰਨ ਨੂੰ ਫਾਲੋ ਕਰੋ। ਨਹੀਂ ਫਿਰ ਇਹ ਨਹੀਂ ਹੈਗਾ ਵੀ ਇੱਕ ਦੋ ਲੋਕ ਫਾਲੋ ਕਰ ਰਹੇ ਆ, ਬਾਕੀ ਨੂੰ ਅਸੀਂ ਫਾਲੋ ਕਰਨ ਨੂੰ ਕਹਿ ਰਹੇ ਹਾਂ, ਕੋਈ ਫਾਲੋ ਨਹੀਂ ਜੀ ਕਰਦਾ। ਇਹ ਕਿਹੜਾ ਸਿਸਟਮ ਹੋਇਆ ਜੀ?
ਚਲੋ ਸ਼ਰਮਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਸਾਡੇ ਨਾਲ ਜੁੜੇ ਸੰਜੀਵ ਸ਼ਰਮਾ ਜੀ, ਸਾਡੇ ਸੀਨੀਅਰ ਪੱਤਰਕਾਰ। ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਇਹ ਇੱਕ ਰੌਲਾ ਪਿਆ ਬੱਸ ਦੇ ਵਿੱਚ ਕੰਡਕਟਰ ਨਾਲ, ਤਾਂ ਉਹਨੇ ਕਿਹਾ, ਉਹ ਵੀ ਆਪਣੀ ਗੱਲ ਸਹੀ ਸੀ, ਉਹਨੇ ਕਿਹਾ ਵੀ 52 ਸਵਾਰੀਆਂ ਮੈਂ ਜ਼ਿਆਦਾ ਨਹੀਂ ਬਿਠਾ ਸਕਦਾ। ਪਰ ਉੱਥੇ ਇੱਕ ਪੁਲਿਸ ਅਧਿਕਾਰੀ ਦੀ ਐਂਟਰੀ ਹੁੰਦੀ ਹੈ ਤਾਂ ਉਹਨੇ ਬੜੇ ਪਿਆਰ ਨਾਲ ਸਮਝਾਇਆ ਕੰਡਕਟਰ ਨੂੰ ਕਿ ਅੱਜ ਕੱਲ੍ਹ ਗਰਮੀ ਦਾ ਮੌਸਮ ਹੈ, ਔਰਤਾਂ ਨੇ ਨੌਕਰੀ ਜਾਣਾ ਹੁੰਦਾ, ਤਾਂ ਤੁਸੀਂ ਐਡਜਸਟ ਕਰ ਲਿਆ ਕਰੋ। ਹਾਂ, ਉੱਥੇ ਕੰਡਕਟਰ ਉੱਥੇ ਵੀ ਮੰਨਦਾ ਨਹੀਂ ਦਿਖਾਈ ਦੇ ਰਿਹਾ। ਤਾਂ ਜਿਵੇਂ ਸਾਡੇ ਪੱਤਰਕਾਰ ਭਾਈਚਾਰੇ ਨੇ ਕਿਹਾ ਵੀ ਕੰਡਕਟਰ ਨੂੰ ਮੰਨਣਾ ਚਾਹੀਦਾ ਸੀ, ਔਰਤਾਂ ਦੀ ਮਜਬੂਰੀ ਸਮਝਣੀ ਚਾਹੀਦੀ ਸੀ। ਫਿਰ ਵਿੱਚ ਮੁੱਦਾ ਇਹ ਵੀ ਉੱਠਿਆ ਕਿ ਆਧਾਰ ਕਾਰਡ ਆਦਮੀਆਂ ਲਈ ਕਿਉਂ ਨਹੀਂ? ਅਸੀਂ ਉਸ ਗੱਲ ਤੇ ਨਹੀਂ ਆਉਂਦੇ, ਅਸੀਂ ਇਸ ਗੱਲ ਤੇ ਆਉਂਦੇ ਹਾਂ ਕਿ ਜਿਹੜੇ ਟਰਾਂਸਪੋਰਟ ਵਿਭਾਗ ਦੇ ਅਧਿਕਾਰੀ ਨੇ ਉਹਨਾਂ ਨੂੰ ਅਜਿਹੀਆਂ ਘਟਨਾਵਾਂ ਵੱਲ ਧਿਆਨ ਦੇਣਾ ਚਾਹੀਦਾ ਤਾਂ ਜੋ ਅਜਿਹੀਆਂ ਘਟਨਾਵਾਂ ਦੁਬਾਰਾ ਦੁਬਾਰਾ ਨਾ ਹੋਣ, ਕਿਉਂਕਿ ਪਹਿਲਾਂ ਕੋਈ ਰੌਲਾ ਨਹੀਂ ਪਿਆ ਬੱਸ ਦੇ ਬੀਬੀਆਂ ਨਾਲ ਕੰਡਕਟਰਾਂ ਰੋਲਿਆ। ਇਹ ਪੰਜਵੀਂ ਛੇਵੀਂ ਘਟਨਾ ਹੈ ਪੰਜਾਬ ਦੇ ਵਿੱਚ ਘੱਟੋ ਘੱਟ 6 ਮਹੀਨਿਆਂ 'ਚ। ਦੋਸਤੋ, ਇਹ ਸਾਡਾ ਲਾਈਵ ਦਾ ਸਵੇਰ ਦਾ ਪ੍ਰੋਗਰਾਮ ਸੀ, ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਤੁਸੀਂ।